ਅੱਜ ਆਪਾਂ ਗੱਲ ਕਰਦੇ ਹਾਂ ਸੁੱਕੇ ਔਲਿਆਂ ਦੀ। ਸੁੱਕੇ ਔਲੇ ਦੇਖੋ, ਆਪਾਂ ਕਹਿੰਦੇ ਆ ਵੀ ਵੱਧ ਤੋਂ ਵੱਧ ਖਾਈਏ, ਵੀ ਯਾਨੀ ਕਿ ਉਹਦੇ ਨਾਲ ਨਾ ਆਪਣੀ ਸਿਹਤ ਵਧੀਆ ਠੀਕ ਰਹਿੰਦੀ ਹੈਗੀ। ਪਰ ਸੋਚਿਆ ਜਾਵੇ ਤਾਂ ਸੁੱਕੇ ਵੀ ਜਿਹੜੇ ਔਲੇ ਆ ਉਹ ਆਪਾਂ ਕਿੰਨੇ ਕੁ ਖਾ ਸਕਦੇ ਹਾਂ? ਕਿਉਂਕਿ ਜਿਹੜਾ ਅਚਾਰ ਆ ਵੱਧ ਤੋਂ ਵੱਧ ਆਪਾਂ ਚਾਰ ਪੰਜ ਵਾਰੀ ਬਣਾ ਸਕਦੇ ਆਂਗੇ ਰੁੱਤ ਹਿਸਾਬ ਨਾਲ, ਜਿੰਨੀ ਕੁ ਚਿਰ 'ਚ ਉਹਦੀ ਰੁੱਤ ਆਉਂਦੀ ਆ। ਤੇ ਐਦੂੰ ਬਾਅਦ ਦੇਖੋ ਉਹਦਾ ਅਚਾਰ ਖਾਧਾ ਨਹੀਂ ਜਾਂਦਾ, ਠੀਕ ਆ। ਵੱਧ ਤੋਂ ਵੱਧ ਆਪਾਂ ਉਹਦਾ ਮੁਰੱਬਾ ਬਣਾ ਸਕਦੇ ਹਾਂ। ਉਸ ਤੋਂ ਬਾਅਦ ਮੁਰੱਬਾ ਤੁਸੀਂ ਕਿੰਨਾ ਮਰਜ਼ੀ ਖਾ ਸਕਦੇ ਹੋ। ਤੇ ਜੇ ਆਪਾਂ ਨੇ ਦੇਖੋ ਮੁਰੱਬਾ ਵੀ ਨਹੀਂ ਖਾਣਾ ਤਾਂ ਆਪਾਂ ਨੇ ਕੀ ਕਰਨਾ ਕਿ ਕਿਹੜੇ ਤਰੀਕੇ ਨਾਲ ਇਹਨੂੰ ਆਪਾਂ ਖਾਈਏ ਜਿਹਦੇ ਨਾਲ ਆਪਾਂ ਠੀਕ ਰਹਿ ਸਕਦੇ ਹਾਂ ਔਲੇ ਨਾਲ, ਇਹ ਆਪਾਂ ਤੁਹਾਨੂੰ ਸਾਰਾ ਇਸ ਵੀਡੀਓ 'ਚ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਲਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਚਲੋ ਸ਼ੁਰੂ ਕਰਦੇ ਹਾਂ ਜੀ ਵੀਡੀਓ। ਸਭ ਤੋਂ ਪਹਿਲਾਂ ਤਾਂ ਆਪਾਂ ਨੇ ਕੀ ਕਰਨਾ, ਆਪਾਂ ਨੇ ਔਲਿਆਂ ਨੂੰ ਸੁਕਾਉਣਾ। ਦੇਖੋ ਇਸ ਤਰੀਕੇ ਨਾਲ ਇਦਾਂ ਆਪਾਂ ਨੇ ਔਲਿਆਂ ਨੂੰ ਸੁਕਾਉਣਾ ਗਾ। ਦੇਖੋ ਗਿੜਕਾ ਇਹਦੇ ਵਿੱਚ ਹੀ ਆ, ਹਜੇ ਆਪਾਂ ਗਿੜਕ ਕੱਢੀ ਨਹੀਂ ਹੈਗੀ। ਇਸ ਤਰੀਕੇ ਨਾਲ ਇਹਨੂੰ ਸੁਕਾ ਲਓ, ਔਲੇ ਨੂੰ ਸੁਕਾ ਕੇ ਰੱਖ ਕੇ ਕੰਚ ਦੇ ਭਾਂਡੇ ਵਿੱਚ ਪਾ ਲਓ, ਸੁਕਾ ਕੇ ਤੇ ਵਰਤਮਾਨ 'ਚ ਪਾ ਲਓ, ਬੋਤਲਾਂ 'ਚ ਪਾ ਲਓ, ਕੰਚ ਦੀਆਂ 'ਚ ਸੁਕਾ ਕੇ ਇਸ ਤਰ੍ਹਾਂ ਸਟੋਰ ਕਰਕੇ ਰੱਖ ਲਓ। ਤੇ ਉਸ ਤੋਂ ਬਾਅਦ ਇਹਦੇ ਫਾਇਦੇ ਆਪਾਂ ਤੁਹਾਨੂੰ ਦੱਸਦੇ ਹਾਂ, ਫਾਇਦੇ ਕੀ ਕੀ ਆ ਔਲੇ ਦੇ, ਇਹਦੇ ਖਾਣ ਦੇ। ਸਭ ਤੋਂ ਪਹਿਲਾਂ ਤਾਂ ਦੇਖੋ ਜੇ ਆਪਣੇ ਸਿਰ ਦੇ ਵਾਲ ਚਿੱਟੇ ਹੁੰਦੇ ਆ ਨਾ, ਜੇ ਆਪਾਂ ਔਲਾ ਖਾਂਦੇ ਰਹੀਏ, ਯਾਨੀ ਕਿ ਇਹਦੀ ਇੱਕ ਫਾੜੀ ਵੀ ਆਪਾਂ ਰੋਜ਼ ਖਾਂਦੇ ਰਹੀਏ ਤਾਂ ਆਪਣੇ ਜਿਹੜੇ ਚਿੱਟੇ ਵਾਲ ਆ ਉਹ ਕਾਲੇ ਹੋਣਗੇ। ਤੇ ਉਸ ਤੋਂ ਬਾਅਦ ਨੰਬਰ 2, ਜਦੋਂ ਹੁਣ ਆਪਾਂ ਸਰਦੀ ਜ਼ੁਕਾਮ ਹੁੰਦਾ ਉਦੋਂ ਆਪਾਂ ਔਲਾ ਖਾਂਦੇ ਆ ਤਾਂ ਇਹ ਦੇਖੋ ਜਿਹੜਾ ਸਰਦੀ ਜ਼ੁਕਾਮ ਆ ਇਹ ਨਾਲ ਸਾਰਾ ਠੀਕ ਹੁੰਦਾ। ਤੇ ਉਸ ਤੋਂ ਬਾਅਦ ਦੇਖੋ ਜੇ ਆਪਾਂ ਨੂੰ ਕਈ ਵਾਰ ਘਬਰਾਹਟ ਹੁੰਦੀ ਹੈਗੀ, ਉਦੋਂ ਆਪਾਂ ਇਹਨੂੰ ਔਲੇ ਨੂੰ ਖਾਈਏ ਤਾਂ ਘਬਰਾਹਟ ਆਪਣੀ ਦੂਰ ਹੋ ਜਾਂਦੀ ਆ। ਤੇ ਜਦੋਂ ਆਪਾਂ ਬਿਮਾਰ ਹੋਏ ਨਾ, ਆਪਾਂ ਨੂੰ ਛਾਲੀਆਂ ਲੱਗ ਜਾਂਦੀਆਂ ਨੇ, ਤਾਂ ਫਿਰ ਉਦੋਂ ਆਪਾਂ ਦਵਾਈ ਲੈਣ ਭੱਜਦੇ ਆਂਗੇ, ਠੀਕ ਆ ਜੀ। ਦਵਾਈ ਨੂੰ ਛੱਡੋ ਤੇ ਜੇ ਆਪਾਂ ਇਹਨੂੰ ਖਾਈਏ ਨਾ ਤਾਂ ਇਹ ਆਪਣੀ ਜਿਹੜੀ ਬਿਮਾਰੀ ਆ ਉਹ ਠੀਕ ਹੋ ਸਕਦੀ ਆ। ਤੇ ਉਸ ਤੋਂ ਬਾਅਦ ਦੇਖੋ ਜਿਵੇਂ ਆਪਣੀ ਗੈਸ ਬਣਦੀ ਆ, ਤੇਜ਼ਾਬ ਬਣਦਾ ਗਾ, ਅਫਰੇਵਾਂ ਆਉਂਦਾ ਗਾ, ਇਹ ਸਾਰੀਆਂ ਬਿਮਾਰੀਆਂ ਨੂੰ ਇਹ ਠੀਕ ਕਰਦਾ। ਜਿਵੇਂ ਕਿ ਕਬਜ਼ ਹੋ ਜਾਂਦੀ ਆ, ਉਹਨੂੰ ਵੀ ਇਹ ਔਲਾ ਜਿਹੜਾ ਬਿਮਾਰੀ ਨੂੰ ਠੀਕ ਕਰਦਾ। ਯਾਨੀ ਕਿ ਲਗਭਗ ਤੁਸੀਂ ਦੇਖ ਲਓ 100 ਬਿਮਾਰੀਆਂ ਨੂੰ ਇੱਕ ਔਲਾ ਠੀਕ ਕਰਦਾ ਗਾ, ਇੰਨੀ ਤਾਕਤ ਰੱਖਦਾ ਇਹ ਔਲਾ, ਠੀਕ ਆ, ਆਪਾਂ ਨੂੰ ਠੀਕ ਰੱਖਣ ਵਾਸਤੇ। ਪਰ ਇਹਨੂੰ ਖਾਣਾ ਬਹੁਤ ਜ਼ਰੂਰੀ ਹੈਗਾ। ਦੇਖੋ ਜੇ ਤੁਸੀਂ ਅਚਾਰ ਬਣਾ ਕੇ ਨਹੀਂ ਖਾ ਸਕਦੇ ਤਾਂ ਤੁਸੀਂ ਇਹਨੂੰ ਸੁਕਾ ਲਓ। ਸੁਕਾ ਕੇ ਇਸ ਤਰੀਕੇ ਨਾਲ ਤੁਸੀਂ ਇੱਕ ਫਾੜੀ, ਯਾਨੀ ਕਿ ਇੱਕ ਫਾੜੀ ਸਿਰਫ ਤੁਸੀਂ ਰੋਜ਼ ਖਾ ਲਿਆ ਕਰੋ। ਇਹਦੇ ਵਿੱਚ ਇੱਕ ਫਾੜੀ ਕੱਢੋ, ਤੁਸੀਂ ਡੇਲੀ ਇੱਕ ਫਾੜੀ ਖਾਓ ਤੇ ਨਾਲ ਤਾਂ ਦੇਖੋ ਮੂੰਹ ਦਾ ਸਵਾਦ ਬਣਿਆ ਰਹਿੰਦਾ ਹੈਗਾ। ਤੇ ਜੇ ਮੂੰਹ ਦੇ ਵਿੱਚ ਵਾਸ਼ਨਾ ਆਉਂਦੀ ਹੈ ਨਾ ਤਾਂ ਉਹਦੇ ਨਾਲ ਵੀ ਦੇਖੋ ਇਹ ਠੀਕ ਕਰਦਾ ਹੈਗਾ। ਤੇ ਇਹ ਇਸ ਤਰ੍ਹਾਂ ਵੀ ਜਿਹੜੀਆਂ ਹੁੰਦੀਆਂ ਉਹਨਾਂ ਨੂੰ ਇਹ ਠੀਕ ਕਰਦਾ ਬਿਮਾਰੀਆਂ ਨੂੰ।
ਤੇ ਇਹ ਆਪਣੀ ਅੱਜ ਦੀ ਵੀਡੀਓ, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਵੀ ਜੇ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਹੁੰਦੀ ਆ, ਤਾਂ ਤੁਸੀਂ ਇਸ ਤਰੀਕੇ ਨਾਲ ਇਹ ਔਲੇ ਨੂੰ ਸੁਕਾ ਕੇ ਰੱਖ ਸਕਦੇ ਹੋ, ਤੁਸੀਂ ਇਹਦਾ ਸੇਵਨ ਕਰ ਸਕਦੇ ਹੋ ਜੀ। ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦੀ ਲੱਗੀ। ਉਹ ਪਿੱਛੇ ਸਾਡਾ ਕਾਕੂ ਆ, ਦੇਖੋ ਸ਼ਰਾਰਤ ਕਰੀ ਜਾਂਦਾ। ਇਹਨੂੰ ਆਪਾਂ ਕੱਟਦੇ ਨਹੀਂ ਵੀਡੀਓ ਨੂੰ, ਆਪਾਂ ਇਦਾਂ ਹੀ ਲਾਵਾਂਗੇ ਗਾਹਾਂ ਵਾਸਤੇ, ਆਪਣੀ ਵੀਡੀਓ ਜਿਹੜੀ ਖਰਾਬ ਨਾ ਕਰ ਸਕੇ। ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ 'ਚ। ਇਹ ਆਪਾਂ ਹੱਸੀ ਜਾਂਦੇ ਆ, ਚਲੋ ਕੋਈ ਗੱਲ ਨਹੀਂ, ਜਵਾਕਾਂ ਦੀ ਆਦਤ ਹੁੰਦੀ ਆ ਹੱਸਣ ਖੇਡਣ ਦੀ। ਤੇ ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ।